ਇਹਨਾਂ ਨੇ ਗੁਰੂ ਮਹਾਰਾਜ ਸਾਹਿਬ ਦਾ ਬਾਣਾ ਪਾਇਆ, ਉਹਦੀ ਆੜ ਦੇ ਵਿੱਚ ਇਹ ਆਪ ਹੀ ਗੁੰਡਾਗਰਦੀਆਂ ਕਰਦੇ ਨੇ। ਕੱਲ ਨੂੰ ਕੋਈ ਸਿੱਖੀ ਦੇ ਨਾਲ ਜੁੜੂਗਾ ਕੌਣ? ਚੰਗਾ ਪ੍ਰਚਾਰ ਕਰਨ ਦੇ ਵਾਸਤੇ ਇਹਨਾਂ ਨੇ ਵੀ ਲੋਕ ਕਿੱਥੋਂ ਜੁੜਨਗੇ ਇਹਨਾਂ ਨਾਲ, ਜਦੋਂ ਇਹ ਆਪ ਹੀ ਗੁੰਡਾਗਰਦੀਆਂ ਕਰਦੇ ਨੇ। ਬਾਕੀ ਇਹਨਾਂ ਦੀ ਗੁੰਡਾਗਰਦੀਆਂ ਕਰਕੇ ਲੋਕ ਮੰਦਰਾਂ 'ਚ ਭੋਗ ਪਾਉਣ ਲੱਗ ਗਏ।
ਠੀਕ ਹੈ ਜੀ।
ਮੰਦਰਾਂ 'ਚ ਭੋਗ ਪਾ ਰਹੇ ਨੇ। ਤੇ ਜੇ ਕੋਈ ਉਰੇ ਸਾਡੇ ਕੋਈ, ਅਸੀਂ ਅਕਾਲ ਤਖਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਲਾ ਲਓ ਵੀ ਉਰੇ ਸਾਡੇ ਕੋਈ ਵਧੀਆ ਕੋਈ ਆਗੂ ਆਵੇ, ਵਧੀਆ ਕੋਈ ਕਮੇਟੀ ਬਣੇ ਤੇ ਵਧੀਆ ਉਰੇ ਪ੍ਰਚਾਰ ਕਰਨ ਵਾਲੀ ਕੋਈ ਜਥੇਬੰਦੀ ਦੇ ਆਗੂ ਸਾਨੂੰ ਕੋਈ ਵਧੀਆ ਦੇਣ, ਤਾਂ ਵਧੀਆ ਉਰੇ ਪ੍ਰਚਾਰ ਹੋਵੇ, ਤਾਂ ਲੋਕ ਵਧੀਆ ਜੁੜਨ ਲੋਕ।
ਸਾਰੇ ਪਿੰਡ ਨਗਰ ਦੇ ਵਿੱਚੋਂ ਫੇਰ ਪੈਸੇ ਪਾਏ ਨੇ, ਕਰਿਆ ਤਾਂ ਸਾਰਾ ਨਗਰ ਨੇ ਇਹ ਕੰਮ।
ਕਹਿੰਦੇ ਮਹਾਰਾਜ ਦੀ ਸਵਾਰੀ ਵੀ ਨਹੀਂ ਦਿੰਦਾ, ਪਿੰਡ ਵਾਲੇ ਕਹਿ ਰਹੇ ਨੇ।
ਚਲੋ ਮਹਾਰਾਜ ਦੀ ਸਵਾਰੀ ਤਾਂ ਜਿਹੇ ਜਿਹਾ ਦੇਵੇ ਨਾ ਦਿੰਦਾ ਕਾ ਨਾ ਦਿੰਦਾ, ਉਹ ਅਗਲਾ ਆਪਦਾ ਆਪ ਹੀ ਦੇਖੂਗਾ ਮਹਾਰਾਜ।
ਦੋ ਹਜ਼ਾਰ ਸੋਲਾਂ ਚ ਮੈਨੂੰ ਮਹਾਰਾਜ ਦੀ ਸਵਾਰੀ ਨਹੀਂ ਦਿੱਤੀ ਸੀ ਜੀ ਦਸਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ, ਇਸ ਨੂੰ ਦਸਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ ਮੈਨੂੰ ਮਹਾਰਾਜ ਦੀ ਸਵਾਰੀ ਕਨੀਓ ਜਵਾਬ ਦਿੱਤਾ ਜੀ ਨੇ।
ਕੀ ਕਹਤਾ?
ਕਹਿੰਦਾ ਜੀ ਸਵਾਰੀ ਦਾ ਜੇ ਕਰਾਉਣਾ ਅਖੰਡ ਪਾਠ ਇੱਥੇ ਕਰਾ ਸਕਦੇ ਹੋ, ਨਹੀਂ ਕਰਾ ਨਹੀਂ ਸਕਦਾ ਕਹਿੰਦਾ ਤੂੰ। ਮੈਂ ਡੇਰੇ ਕਰਾਇਆ, ਪਹਿਲਾ ਪਾਠ ਮੈਂ ਕਰਾਇਆ ਜਾ ਕੇ ਉੱਥੇ ਡੇਰੇ ਆਪਦਾ।
ਕਿਉਂ ਜੀ ਬਾਬਾ ਜੀ, ਕੀ ਕਹੋਗੇ ਇਹਦੇ ਬਾਰੇ?
ਬਿਲਕੁਲ, ਜਿਹੜਾ ਸ- ਗੁਰ ਸਿਧਾਂਤ ਸਾਗਰ ਬਾਬਾ ਬਾਬਾ ਸ੍ਰੀ ਚੰਦ ਸਿਧਾਂਤ ਸਾਗਰ ਹੈ, ਉਹ ਕੋਈ ਗ੍ਰੰਥ ਨਹੀਂ, ਉਹ ਤਾਂ ਆਮ ਕਿਸੇ ਨੇ ਗ੍ਰੰਥ ਥਾਪਤਾ ਜਾਂ ਕੁਛ ਵੀ ਕਰਤਾ। ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਹੁਣ ਲੋਕ ਉਹਨੂੰ ਇਹ ਪਵਾ ਰਹੇ ਨੇ, ਕਿਉਂ ਪਵਾ ਰਹੇ ਨੇ? ਜੇ ਪਿੰਡ
ਹਾਂਜੀ, ਕੀ ਕਹੋਗੇ ਜੋ ਆਪਣੇ ਵਿਵਾਦ ਚੱਲ ਰਿਹਾ?
ਇਹਨੇ ਆਪਦੀ ਜ਼ਮੀਨ ਚੋਂ ਸੌਂਪਤਾ ਸਾਨੂੰ ਜ਼ਮੀਨ ਵਾਸਤੇ। ਇਹ ਰੋਕਦੇ ਪਏ ਸਰਪੰਚ ਨੇ ਨਵੇਂ ਨੇ, ਸਤਨਾਮ ਸਿੰਘ ਨੇ ਆਪਦੀ ਪਰਸਨਲ ਜ਼ਮੀਨ ਤੋਂ ਸਾਨੂੰ ਜ਼ਮੀਨ ਦਿੱਤੀ ਹੈ ਜੀ। ਬਾਕੀ ਇਹ ਭਰਤ ਪਾਈ ਦੀ ਤੋਂ ਵੀ ਇਹ ਗਰਾਊਂਡ ਬਣਾਵਾਂਗੇ ਇੱਥੇ ਜਵਾਕਾਂ ਨੂੰ ਖੇਡਣ ਵਾਸਤੇ। ਉਦੋਂ ਬਾਅਦ ਇਹਨੇ ਕਬਜ਼ਾ ਕਰ ਲਿਆ।
ਅੱਛਾ ਜੀ, ਸੋ ਤੋਂ ਇੱਕ ਵਾਰੀ ਪ- ਭਰਤ ਪਾ ਕੇ ਆਪ ਕਬਜ਼ਾ ਕਰ।
ਹਾਂ, ਕਬਜ਼ਾ ਕਰ ਲਿਆ।
ਹਾਂਜੀ, ਪਿੰਡ ਮੈਦੇਵਾਸ ਪਾਰਕ ਨੂੰ ਲੈ ਕੇ ਰੌਲਾ ਚੱਲ ਰਿਹਾ ਹੋਇਆ ਜੀ, ਪੰਚਾਇਤੀ ਜ- ਜਗ੍ਹਾ ਨੂੰ ਲੈ ਕੇ, ਕੀ ਕਹੋਗੇ ਜੀ ਇਹਦੇ ਬਾਰੇ?
ਪਿੰਡ ਮੈਦੇਵਾਸ ਦਾ ਜਿਹੜਾ ਪਾਰਕ ਨੂੰ ਲੈ ਕੇ ਮੁੱਦਾ ਚੱਲਦਾ, ਇਹ ਤੋਂ ਪੰਦਰਾਂ ਸਾਲ ਪਹਿਲਾਂ ਮਿੱਠੂ ਸਰਪੰਚ, ਇਹ ਮੌਜੂਦਾ ਸਰਪੰਚ ਸੀ ਉਦੋਂ, ਤੇ ਇਹਨਾਂ ਨੇ ਜਦੋਂ ਉਦੋਂ ਉੱਥੇ ਟੋਏ ਟੱਬੇ ਸੀ, ਇਹਨਾਂ ਨੇ ਪਿੰਡ ਦੇ ਲੋਕਾਂ ਨੂੰ ਨਾਲ ਲਾ ਕੇ ਵੀ ਇੱਥੇ ਜਵਾਕ ਖੇਡਿਆ ਕਰਨਗੇ, ਇੱਥੇ ਵਿਹੜੇ ਦੀ ਮੰਗ ਤੀ ਵੀ ਚਲੋ ਇੱਥੇ ਲਾਗੇ ਗੁਰੂ ਘਰ ਆ, ਕੋਈ ਸਾਧਨ ਖੜਾ ਦਿਆ ਕਰੂ ਵਹੀਕਲ, ਕੋਈ ਗੱਡੀ, ਕੋਈ ਮੋਟਰਸਾਈਕਲ ਆ। ਜਦੋਂ ਉੱਥੇ ਅਖੰਡ ਪਾਠ ਹੁੰਦਾ, ਕੋਈ ਭੋਗ ਦਾ ਪ੍ਰੋਗਰਾਮ ਹੁੰਦਾ, ਉਦੋਂ ਇਹ ਇਹਨਾਂ ਨੇ ਮਿੱਟੀ ਪਾਈ ਸੀ ਪਿੰਡ ਦੇ ਲੋਕਾਂ ਨੂੰ ਨਾਲ ਲਾ ਕੇ। ਪਿੰਡ ਦੇ ਲੋਕਾਂ ਨੇ ਵਧੀਆ ਇਹਨਾਂ ਦਾ ਸਾਥ ਦਿੱਤਾ ਸੀ। ਤੇ ਹੁਣ ਚਲੋ ਲੋਕਾਂ ਦੀ ਮੰਗ ਹੋ ਗਈ ਵੀ ਇੱਥੇ ਪਾਰਕ ਬਣਾਉਣਾ। ਪਾਰਕ ਬਣਾਉ ਪਾਰਕ ਬਣਾਉਣ ਦੇ ਵਿੱਚ ਇਹਨਾਂ ਨੇ ਕੀ ਕੀਤਾ, ਸਾਡੇ ਚੱਲਦੇ ਕੰਮ ਦੇ ਵਿੱਚ ਇੰਟਰਫੇਅਰ ਕੀਤਾ, ਸਾਨੂੰ ਪਾਰਕ ਬਣਾਉਣ ਤੋਂ ਰੋਕਿਆ ਇਹਨਾਂ ਨੇ। ਫਿਰ ਅਸੀਂ ਪ੍ਰਸ਼ਾਸਨ ਦੀ ਮੰਗ ਮੰਗੀ ਵੀ ਸਾਨੂੰ ਭਾਈ ਉੱਥੋਂ ਕਬਜ਼ਾ ਲੈ ਕੇ ਦਿਓ, ਗ੍ਰਾਂਟ ਕਬਜ਼ਾ, ਅਸੀਂ ਉੱਥੇ ਪਾਰਕ ਬਣਾਉਣਾ।
ਤੇ ਇਦੋਂ ਕੁਝ ਦਿਨ ਪਹਿਲਾਂ ਸਾਡੇ ਨਾਲ ਤਹਿਸੀਲਦਾਰ ਸਾਹਿਬ ਵੀ ਆਏ ਸੀ ਤੇ ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ, ਬੀਡੀਓ ਸਾਹਿਬ ਤੀ ਵੀ ਉੱਥੇ ਕਬਜ਼ਾ ਲੈ ਕੇ ਦੇ ਦਿੰਦੇ ਆ, ਚਲੋ ਪਾਰਕ ਦਾ ਕੰਮ ਸਟਾਰਟ ਕਰ ਦਾਂਗੇ। ਉਹ ਇਹਨਾਂ ਨੇ ਗੰਦੂਰ ਸਿੰਘ ਹੋਰਾਂ ਨੇ ਕਬਜ਼ਾ ਛੱਡਣ ਤੋਂ ਇਨਕਾਰ ਕਰਤਾ। ਤੇ ਕੁਝ ਟਾਈਮ ਪਹਿਲਾਂ ਐਸੀ ਸ਼ਮਸ਼ਾਨ ਘਾਟ ਦੇ ਰਸਤੇ ਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕਰਿਆ ਹੋਇਆ, ਕਬਜ਼ੇ ਅੰਡਰ ਸੀਗਾ। ਤੇ ਬਾਕੀ ਐਸੀ ਸ਼ਮਸ਼ਾਨ ਘਾਟ ਤੇ ਸਾਰੇ ਦੇ ਕਬਜ਼ਾ ਕਰਨ ਨੂੰ ਫਿਰਦੇ ਸੀ ਵੀ ਇੱਥੋਂ ਸ਼ਮਸ਼ਾਨ ਘਾਟ ਚੱਕ ਲੈਨੇ ਆ, ਵੀ ਚਲੋ ਇਹਨਾਂ ਦਾ ਉੱਧਰ ਹੋ ਜਾਊਗਾ। ਇਹ ਪਰਿਵਾਰਾਂ ਨੇ ਚਲੋ ਮੇਰੇ ਕੋਲੇ ਮੰਗ ਰੱਖੀ ਵੀ ਭਾਈ ਸਾਨੂੰ ਰਸਤਾ ਦੇ ਦੇ, ਮੇਰੀ ਨਾਲ ਲੱਗਦੀ ਇੱਥੇ ਨਹੀਂ ਦੀ ਜ਼ਮੀਨ ਆ, ਮੈਂ ਆਪਦੀ ਪਰਸਨਲ ਜ਼ਮੀਨ ਚੋਂ ਇਹਨਾਂ ਦੇ ਕਹਿਣ ਤੇ ਰਸਤਾ ਛੱਡਿਆ। ਤੇ ਉਹ ਵੀ ਚਲੋ ਰਸਤਾ ਤਾਂ ਛੱਡਿਆ ਵੀ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਮਾਹੌਲ ਨਾ ਬਣੇ ਵੀ ਇੱਥੇ ਮਾਹੌਲ ਖਰਾਬ ਹੋ ਜੇ। ਜ਼ਿਆਦੇ ਤੌਰ ਤੇ ਕੀ ਹੈ, ਇਹ ਸਿੱਖੀ ਦੀ ਆੜ ਲੈ ਕੇ ਗਲਤ ਕੰਮ ਕਰਦਾ। ਆਪਣੇ ਸਿੱਖੀ ਨੂੰ ਚੰਗੇ ਪ੍ਰਚਾਰ ਕਰਨ ਨਾਲੋਂ ਲੋਕਾਂ ਦੇ ਮਨ ਦੇ ਵਿੱਚ ਇੰਨਾ ਕੁ ਬਦਨਾਮ ਕਰ ਰਿਹਾ। ਲੋਕ ਕੱਲ ਨੂੰ ਇਹੋ ਜਿਹਾ ਟਾਈਮ ਸਾਰੇ ਪੰਜਾਬ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚ ਆਉਣ ਵਾਲਾ। ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਮਾਹੌਲ ਆ ਵੀ ਲੋਕ ਮੰਦਰਾਂ 'ਚ ਭੋਗ ਪਾਉਣ ਲੱਗੇ,
ਅੱਛਾ ਜੀ।
ਗੁਰਦੁਆਰਿਆਂ ਨਾਲੋਂ ਮੁੱਖ ਮੋੜ ਕੇ ਮੰਦਰਾਂ 'ਚ ਭੋਗ ਪਾਉਣ ਲੱਗੇ।
ਕੀ ਕਰਨਾ ਜੀ, ਕੀ ਕਹਿਣਾ ਹੈ ਸੰਗਤਾਂ ਨੂੰ, ਤੁਹਾਡੇ ਪਿੰਡ ਦੀਆਂ ਨੂੰ ਕੀ ਗੱਲਬਾਤ ਹੁੰਦੀ ਆ?
ਆਪਦੀ ਮਨਮਾਨੀ ਕਰਦਾ, ਉਲਟ ਬੋਲਦਾ। ਤੇ ਜੇ ਕੋਈ ਸੰਗਤ ਮਹਾਰਾਜ ਮਹਾਰਾਜ ਸਾਹਿਬ ਦੀ ਅਹ, ਬੀੜ ਲੈਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਵੀ ਕਹਿੰਦਾ ਵੀ ਜੇ ਤੁਸੀਂ ਭਾਈ ਜਿੰਨਾ ਚੜਾਵਾ ਸਾਰਾ ਉਰੇ ਸਾਨੂੰ ਦਿਓਗੇ ਜਾਂ ਜੋ ਵੀ ਲਾ ਲਾ, ਜਾਂ ਅਗਲਾ ਆਪਦੇ ਘਰੇ ਕਰਦਾ ਤੇ ਮਰਜ਼ੀ ਨਾਲ ਦਿੰਦਾ। ਤੇ
ਤੁਸੀਂ ਕਾ- ਅਕਾਲ ਤਖਤ ਸਾਹਿਬ ਨੂੰ ਕੋਈ ਸ਼ਿਕਾਇਤ ਕੀਤੀ ਹੈ ਇਸ ਸੰਬੰਧੀ ਜੀ?
ਅਕਾਲ ਤਖਤ ਸਾਹਿਬ ਨੂੰ ਹਾਲ ਤੱਕ ਕੋਈ ਸ਼ਿਕਾਇਤ ਕੀਤੀ ਨਹੀਂ ਅਸੀਂ। ਹੁਣ ਜੇ ਕੋਈ ਸਾਡਾ ਮਸਲਾ ਨਾ ਹੋ ਹੱਲ ਹੋਇਆ, ਅਸੀਂ ਅਕਾਲ ਤਖਤ ਸਾਹਿਬ ਜਾਵਾਂਗੇ, ਆਲੇ ਦੁਆਲੇ ਪਿੰਡਾਂ ਨੂੰ ਲੈ ਕੇ ਜਾਵਾਂਗੇ ਅਸੀਂ ਨਾਲ ਜੋ ਉਰੇ ਸਰਦਾ ਰੱਖਦੇ ਨੇ।
ਠੀਕ ਹੈ ਜੀ। ਤੇ ਜਾਨੀ ਆਪਣੀ ਮਨਮਾਨੀਆਂ ਚੱਲ ਰਹੀਆਂ ਨੇ ਉਰੇ?
ਆਪਦੀ ਮਨਮਾਨੀ ਕਰਦਾ, ਉਰੇ ਗੁਰੂ ਘਰ ਦੇ ਵਿੱਚ ਬੇਅਬਦੀ ਕਰਦਾ, ਬੱਕਰੇ ਵੱਢੇ ਜਾਂਦੇ ਨੇ, ਸ਼ਹੀਦਾਂ ਦਾ ਗੁਰੂ ਘਰ ਆ।
ਅੱਛਾ ਜੀ।
ਇਹ ਚੀਜ਼ ਨੂੰ ਸਾਡੇ ਲੋਕ ਚੰਗਾ ਨਹੀਂ ਸਮਝਦੇ।
ਤੇ ਹੋਰ ਵੀ ਕ- ਮਨਮਾਨੀ ਕਰ ਰਹੇ ਨੇ?
ਮਨਮਾਨੀ ਆ, ਉਰੇ ਆਪਦਾ ਪਰਸਨਲ ਘਰ ਬਣਾ ਕੇ ਉਰੇ ਮੈਸਾਂ ਰੱਖਦਾ, ਝੋਟੇ ਰੱਖਦਾ। ਤੇ ਕੱਲ ਨੂੰ ਕੋਈ ਉਰੇ ਕੋਈ ਡੰਗਰ ਪਸ਼ੂ ਭਰਾਉਣ ਆਉਂਦਾ ਤਾਂ ਉੱਥੇ ਉਧਰੋਂ ਕੋਈ ਸੰਗਤ ਆਉਂਦੀ ਹੈ, ਉਧਰੋਂ ਇਹ ਝੋਟਾ ਛੱਡ ਦਿੰਦਾ ਅਗਲੇ ਦੇ। ਵੀ ਇਹ ਆਮ ਆਪਾਂ ਜਿਹਦੇ ਘਰਾਂ ਦੇ ਵਿੱਚ ਡੰਗਰ ਪਸ਼ੂ ਰੱਖੇ ਹੁੰਦੇ ਨੇ, ਉਹਨਾਂ ਦਾ ਵੀ ਇੱਕ ਪਰਦਾ ਬਣਿਆ ਹੁੰਦਾ।
ਠੀਕ ਹੈ ਜੀ।
ਡੰਗਰ ਪਸ਼ੂ ਦਾ ਵੀ ਅਲੱਗ ਤੋਂ ਰੱਖਿਆ ਹੁੰਦਾ, ਇਹਦਾ ਸਾਰਾ ਕੁਝ ਹੀ ਓਪਨ ਚੱਲਦਾ। ਮੈਂ ਹਰ ਇੱਕ ਅਕਾਲ ਤਖਤ ਸਾਹਿਬ ਨੂੰ ਵੀ, ਸਾਰਿਆਂ ਨੂੰ, ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਉਰੇ ਆ ਕੇ ਇੱਕ ਵਾਰ ਮੌਕਾ ਦੇਖਿਆ ਜਾਵੇ, ਫਿਰ ਪਤਾ ਲੱਗੂਗਾ ਵੀ ਕੌਣ ਚੰਗਾ ਕੌਣ ਮਾੜਾ। ਇੱਕ ਜਿਹੜੇ ਬਾਹਰੋਂ ਜਥੇਬੰਦੀਆਂ ਆਉਂਦੀਆਂ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਵੀ ਸਾਡੇ ਪਿੰਡ ਦਾ ਮਸਲਾ, ਸਾਡੇ ਪਿੰਡ ਦੇ ਲਾ ਲਓ ਵੀ ਪਿੰਡ ਦੇ ਲੋਕਾਂ ਦੀ ਰਾਇਵਾੜੀ ਲਏ ਬਿਨਾਂ ਕੋਈ ਫੈਸਲਾ ਨਾ ਲਿਓ, ਇਹਦਾ ਕੋਈ ਸਾਥ ਨਾ ਦਿਓ। ਕੱਲ ਨੂੰ ਇਹਦੇ ਵਿੱਚ ਮਾੜੇ ਬੰਦੇ ਦਾ ਸਾਥ ਦੇਣ ਨਾਲ ਸਿੱਖੀ ਭਾਈਚਾਰੇ ਨੂੰ ਦਾਗ ਲੱਗਦਾ, ਉਹਦੇ ਵਿੱਚ ਨਾਲ ਦੇ ਦੋਸ਼ੀ ਤੁਸੀਂ ਵੀ ਹੋਵੋਗੇ।
ਠੀਕ ਹੈ ਜੀ। ਇਹ ਪਹਿਲਾਂ ਪਿੰਡ ਤੋਂ ਪੁੱਛ ਲੈਣਾ ਆ ਕੇ ਸਾਰੀ ਗੱਲ।
ਹਾਂ, ਪਿੰਡ ਦੇ ਵਿੱਚੋਂ ਜਾਣਕਾਰੀ ਲੈਣ ਵੀ ਕੌਣ ਚੰਗਾ ਕੌਣ ਮਾੜਾ।
ਮੈਦੇਵਾਸ ਦਾ ਮੁੱਦਾ ਗੁਰੂ ਘਰ ਦਾ, ਉਹ ਬਿਲਕੁਲ ਜਿਹੜਾ ਪਾਰਕ ਹੈ ਸਹੀ ਹੈ, ਪਾਰਕ ਬਣਦਾ ਸਾਰਾ ਉਰਲਾ ਨਗਰ, ਜਵਾਕ ਖੇਡਣ ਵਾਲੇ ਪਹਿਲੇ ਪਾਸੇ ਕਿਵੇਂ ਜਾਣਗੀਆਂ, ਮਾਈਆਂ ਕਿਵੇਂ ਜਾਣਗੀਆਂ? ਅੱਜ ਕੱਲ ਬੁੜੀਆਂ ਘਰੇ ਬੈਠੀਆਂ ਨੇ, ਤੋਰੇ ਫੇਰੇ ਦੀ ਲੋੜ ਹੈ। ਅੱਛਾ, ਪਾਰਕ ਕਿਹੜਾ ਸਰਪੰਚ ਘਰੇ ਚੱਕ ਕੇ ਲੈ ਜੂ ਜਾਂ ਮੈਂ ਲੈ ਜੂ? ਅਸੀਂ ਵੀ ਗੁਰੂ ਦੇ ਸਿੱਖਾਂ, ਅਸੀਂ ਕਹਿੰਦੇ ਵੀ ਉੱਥੇ ਅਸੀਂ ਇਹ ਵਰਤਾਂਗੇ, ਹੋਰ ਕਿਹਨੇ ਵਰਤਣਾ ਉਹ? ਜਾਂ ਭਈ ਤੜਕੇ ਵੇਲੇ, ਆਥਣ ਤੜਕੇ ਵੇਲੇ ਬੁੜੀਆਂ ਆ ਕੇ, ਬੰਦੇ ਆ ਕੇ ਗੇੜੇ ਦੇਣਗੇ। ਪਾਰਕ ਵਰਤੋਂ ਵਾਲੀ ਜਗ੍ਹਾ ਹੈਗੀ। ਕੱਲ ਨੂੰ ਭੋਗ ਪੈਂਦਾ, ਹੁਣ ਸੜਕਾਂ ਦੇ ਉੱਤੇ ਐਕਸੀਡੈਂਟ ਕਰ ਗਿਆ ਕੋਈ, ਮੋਟਰਸਾਈਕਲ 'ਚ ਮਾਰ ਗਿਆ, ਮੋਟਰਸਾਈਕਲ ਵੀ ਖੜਨਗੇ ਉੱਥੇ, ਗੱਡੀਆਂ ਵੀ ਖੜਨਗੀਆਂ ਉੱਥੇ।
ਬਾਕੀ ਗੁਰੂ ਘਰ 'ਚ ਕੋਈ ਮਰਿਆਦਾ ਜਾਣੀ ਕਹਿੰਦੇ ਵੀ।
ਮਰਜ਼ਾਦਾ ਤਾਂ ਜੀ, ਮਰਜ਼ਾਦਾ ਤਾਂ ਉਹ ਪ੍ਰਮਾਤਮਾ ਆਪਦਾ ਆਪ ਹੀ ਦੇਖ ਲੂਗਾ। ਉਹਦਾ ਘਰੇ ਆ ਕੇ ਦਬਕਾਉਂਦਾਗਾ ਲੋਕਾਂ ਨੂੰ। ਪੱਚੀ ਸਾਲ ਹੋ ਗਏ ਬੈਠੇ ਨੂੰ, ਕੀ ਕਰ ਰਿਹਾ? ਲੈਟਰ ਅਸੀਂ ਨੇ ਪਾਇਆ, ਜਿਹੜਾ ਗੁਰੂ ਘਰ ਦੇ ਉੱਤੇ ਲੈਟਰ ਪਾਇਆ ਅਸੀਂ ਨੇ ਪਾਇਆ। ਪੁੱਛ ਲਓ ਜਾ ਕੇ ਇਹਨੂੰ ਵੀ ਕਿਹਨੇ ਪਾਇਆ। ਸਵਾ ਲੱਖ ਰੁਪਈਆ ਘਟ ਗਿਆ ਸੀ, ਕਹਿੰਦਾ ਮੈਂ ਕਿੱਥੋਂ ਦੇ ਦਾ, ਨਾ ਪਾਉਂਦੇ।
ਤੇ ਮਹਾਰਾਜ ਦੀ
ਦੁਬਾਰੇ ਫੇਰ ਅਸੀਂ ਨੇ ਇਕੱਠੇ ਕਰੇ ਨਗਰ ਦੇ ਵਿੱਚੋਂ, ਫੇਰ ਪੈਸੇ ਪਾਏ ਨੇ। ਕਰਿਆ ਤਾਂ ਸਾਰਾ ਨਗਰ ਨੇ ਇਹ ਕੰਮ।
ਕਹਿੰਦੇ ਮਹਾਰਾਜ ਦੀ ਸਵਾਰੀ ਵੀ ਨਹੀਂ ਦਿੰਦਾ, ਪਿੰਡ ਵਾਲੇ ਕਹਿ ਰਹੇ ਨੇ।
ਚਲੋ ਮਹਾਰਾਜ ਦੀ ਸਵਾਰੀ ਤਾਂ ਜਿਹੇ ਜਿਹਾ ਦੇਵੇ ਨਾ ਦਿੰਦਾ ਗਾ ਨਾ ਦਿੰਦਾ, ਉਹ ਅਗਲਾ ਆਪਦਾ ਆਪ ਹੀ ਦੇਖੂਗਾ ਮਹਾਰਾਜ।
ਦੋ ਹਜ਼ਾਰ ਸੋਲਾਂ ਚ ਮੈਨੂੰ ਮਹਾਰਾਜ ਦੀ ਸਵਾਰੀ ਨਹੀਂ ਦਿੱਤੀ ਸੀ ਜੀ ਦਸਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ, ਇਸ ਨੂੰ ਦਸਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ ਮੈਨੂੰ ਮਹਾਰਾਜ ਦੀ ਸਵਾਰੀ ਕਨੀਓ ਜਵਾਬ ਦਿੱਤਾ ਜੀ ਨੇ।
ਕੀ ਕਹਤਾ?
ਕਹਿੰਦਾ ਜੀ ਸਵਾਰੀ ਦੇ ਜੇ ਕਰਾਉਣਾ ਅਖੰਡ ਪਾਠ ਇੱਥੇ ਕਰਾ ਸਕਦੇ ਹੋ, ਨਹੀਂ ਕਰਾ ਨਹੀਂ ਸਕਦਾ ਕਹਿੰਦਾ ਤੂੰ। ਮੈਂ ਡੇਰੇ ਕਰਾਇਆ, ਪਹਿਲਾ ਪਾਠ ਮੈਂ ਕਰਾਇਆ ਜਾ ਕੇ ਉੱਥੇ ਡੇਰੇ ਆਪਦਾ।
ਕਿਉਂ ਜੀ ਬਾਬਾ ਜੀ, ਕੀ ਕਹੋਗੇ ਇਹਦੇ ਬਾਰੇ?
ਬਿਲਕੁਲ ਜਿਹੜਾ ਗੁਰ ਸਿਧਾਂਤ ਸਾਗਰ ਬਾਬਾ ਸ੍ਰੀ ਚੰਦ ਸਿਧਾਂਤ ਸਾਗਰ ਹੈ, ਉਹ ਕੋਈ ਗ੍ਰੰਥ ਨਹੀਂ, ਉਹ ਤਾਂ ਆਮ ਕਿਸੇ ਨੇ ਗ੍ਰੰਥ ਥਾਪਤਾ ਜਾਂ ਕੁਛ ਵੀ ਕਰਤਾ।
ਹਾਂ,
ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਹੁਣ ਲੋਕ ਉਹਨੂੰ ਇਹ ਪਵਾ ਰਹੇ ਨੇ, ਕਿਉਂ ਪਵਾ ਰਹੇ ਨੇ? ਜੇ ਪਿੰਡ ਗੁਰਦੁਆਰੇ ਦੇ ਵਿੱਚ ਮਾੜਾ, ਜੇ ਹੁਣ ਸੱਚੀ ਸੁਣਦੇ ਹੋ, ਜੇ ਇਹ ਮਾੜਾ ਤਾਂ ਮਾੜਾ ਹੈ, ਤਾਂ ਉਹਨੂੰ ਉਧਰ ਬੱਸ ਪੈ ਰਹੇ ਨੇ ਉਹਦੇ।
ਗੁਰੂ ਘਰ ਨਹੀਂ ਮਾੜਾ ਹੈਗਾ।
ਗੁਰੂ ਘਰ ਮਾੜੇ ਹੁੰਦੇ ਨੇ ਕਿਤੇ?
ਗੁਰੂ ਘਰ ਥੋੜੀ ਮਾੜਾ ਜੀ, ਗੁਰੂ ਘਰ ਨੂੰ ਅਸੀਂ ਮਾੜਾ ਨਹੀਂ ਕਹਿੰਦੇ ਹੈਗੇ।
ਗੁਰੂ ਘਰ ਮਾੜੇ? ਗੁਰੂ ਗੁਰੂ ਗ੍ਰੰਥ ਸਾਹਿਬ ਸਾਡਾ ਸਹੀ ਹੈ, ਸਾਡੇ ਉੱਥੇ ਇੱਕ ਵੀ ਨਹੀਂ ਕਰਾਉਂਦਾ ਕੋਈ। ਜੇ ਸਾਡੇ ਡੇਰੇ ਸੰਤਾਂ ਨੇ ਵੀ ਕਿਹਾ ਵੀ ਅਸੀਂ ਡੇਰੇ ਦੇ ਵਿੱਚ ਵੀ ਪ੍ਰਕਾਸ਼ ਮਹਾਰਾਜ ਦਾ ਕਰਵਾਈਏ।
ਪਹਿਲਾ ਪਾਠ ਉੱਥੇ ਮੈਂ ਕਰਾਇਆ ਸੀ ਜੀ।
ਅੱਛਾ ਜੀ।
ਹਾਂਜੀ, ਮਲਕਾਣੇ ਵਾਲੇ ਸੰਤ ਖੁਦ ਕਹਿ ਕੇ ਗਏ ਨੇ ਸਾਨੂੰ ਵੀ ਅਸੀਂ ਮਹਾਰਾਜ ਕਰਵਾਈਏ। ਜਿਹੜੀ ਭੇਟ ਹੈ ਉਹ ਵੀ ਇੱਕੇ ਹੈ ਜੀ, ਇੱਕੇ ਗੁਰੂ ਘਰ ਹੈ।
ਗੁਰੂ ਗੁਰੂ ਘਰ ਕਿੰਨੇ ਨੇ ਇੱਥੇ? ਅੱਛਾ ਜੀ।
ਹਾਂ, ਹੁਣ ਜਿੰਨੇ ਜਿੰਨੇ ਪਾਠ ਹੋ ਰਹੇ ਨੇ ਸਿਧਾਂਤ ਸਾਗਰ, ਬਾਬਾ ਸ੍ਰੀ ਸਿਧਾਂਤ ਸਾਗਰ ਦੇ ਉਹਦੇ ਹੋ ਰਹੇ ਨੇਗੇ।
ਫਿਰ ਅੱਛਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਨਹੀਂ ਹੋ ਰਿਹਾ ਉਰੇ।
ਗੁਰੂ ਗ੍ਰੰਥ ਸਾਹਿਬ ਤਾਂ ਅਗਲਾ ਕਹਿੰਦਾ ਯਾਰ ਜੇ ਪੈਸਾ ਦੋ ਪੈਸੇ ਆਉਂਦੇ ਨੇ, ਚੜਾਵਾ ਚੜ੍ਹਦਾ, ਗੁਰੂ ਘਰ ਚੰਗੇ ਥਾਵੇਂ ਲੱਗੇ, ਚੰਗਾ ਚੀਜ਼ ਬਣੇ, ਫੇਰ ਹੀ ਦੇਊਗਾ ਅਗਲਾ, ਫਿਰ ਉਧਰ ਨੂੰ ਭੱਜੂਗਾ।
ਤੇ ਲਿਖਤੀ ਕੋਈ ਸ਼ਿਕਾਇਤ ਕੀਤੀ ਹੈ ਕਿਸੇ ਉਹਨੂੰ, ਅਕਾਲ ਤਖਤ ਸਾਹਿਬ ਨੂੰ?
ਕਿਹੜਾ ਲਿਖਤੇ ਲਿਖਤੇ ਨੇ ਮੇਰੇ ਮੁੰਡੇ ਨੂੰ ਵੀ ਕਹਿਤਾ, ਕਹਿੰਦਾ ਤੇਰੇ ਬਾਪ ਨੂੰ ਹਟਾ ਲੈ ਉੱਥੋਂ, ਕਹਿੰਦਾ ਉਹ ਸਰਪੰਚ ਨਾਲ ਕਰਦਾ, ਸਰਪੰਚ ਦੀ ਕੋਈ ਲੈਣ ਨਹੀਂ ਦੇਣ ਨਹੀਂ।
ਹੂੰ।
ਜਿਹੜੀ ਸੱਚੀ ਗੱਲ ਕਹਿੰਦਾ ਉਹਦੇ ਕਨੀ ਚਾਰੇ ਪੈਰ ਚੱਕ ਕੇ ਪੈ ਜਾਂਦਾ ਤੇ।
ਸਾਹਮਣੇ ਦੇਖੀਆਂ ਨੇ ਤੇਗਾਂ ਖੜਕਾਉਂਦਾ।
ਵੀ ਪਿੰਡ ਦੇ ਖਿਲਾਫ ਹੋ ਰਿਹਾ।
ਅੱਛਾ, ਜੇ ਪਿੰਡ ਨੂੰ ਸਾਰੇ ਨੂੰ ਪਾੜਨ ਵਾਲੇ ਪਾਸੇ ਲਾ ਰੱਖਿਆ, ਜਿਹੜਾ ਦੂਜੇ ਪਾਸੇ ਕੀ ਕਹਿੰਦਾ ਹੈਗਾ, ਸੁਣੋ ਗੱਲ। ਇੱਕ ਤਾਂ ਮੇਰੇ ਤਾਂ ਮੁੰਡੇ ਨੂੰ ਕਹਿਤਾ, ਦੂਜੇ ਨੂੰ ਪਿਓ ਨੂੰ ਕਹਿਤਾ ਤੇਰਾ ਮੁੰਡਾ ਐ ਕਰਦਾ। ਵੀ ਦੱਸੋ ਕਿਹਦਾ ਮੁੰਡਾ ਕਰਦਾਗਾ, ਮੈਨੂੰ ਤਾਂ ਹਿਸਾਬ ਨਹੀਂ ਆਉਂਦਾ ਕਿਹਦਾ ਪਿਓ ਕਰਦਾ। ਆਪਦੇ ਹੱਕ ਦੀ ਖਾਤਰ, ਗੁਰੂ ਘਰ ਖਾਤਰ ਕਹਿੰਦੇ ਆ ਵੀ ਜੇ ਤੈਨੂੰ ਕੋਈ ਤੈਨੂੰ ਸਾਰਾ ਨਗਰ ਕਹਿੰਦਾ ਵੀ ਪਰਾਂ ਹੋ ਜਾ ਭਾਈ, ਜਿਹੜੀ ਤੇਰੀ ਸੇਵਾ ਕਰ ਲਈ ਬਹੁਤ ਹੈ। ਜੇ ਸਹੀ ਹੋਵੇ ਬੰਦਾ ਛੱਡ ਕੇ ਪਰਾਂ ਹੋ ਜਾ, ਇੰਨੀ ਕੁ ਤਾਂ ਗੱਲ ਕਹਾਉਣ ਦੀ ਲੋੜ ਹੀ ਨਹੀਂ ਸੀ।
ਕਿੰਨੇ ਸਾਲ ਹੋ ਗਏ ਜੀ?
ਪੱਚੀ ਸਾਲ ਹੋ ਗਏ ਜੀ।
ਅਠਾਈ ਸਾਲ ਹੋ ਗਏ ਜੀ,
ਸਤਾਈ ਹੋ ਗਏ।
ਅਠਾਈ ਸਾਲ ਹੋ ਗਏ ਜੀ, ਅਠਾਈ ਸਾਲ।
ਅੱਛਾ, ਫਿਰ ਗੁਰੂ ਘਰ ਦਾ ਕੁਝ ਬਣਾਇਆ ਹੈਗਾ?
ਕੁਛ ਨਹੀਂ ਬਣਾਇਆ ਜੀ ਇਹਨੇ, ਨਹੀਂ ਕੀ ਬਣਾਉਣਾਗਾ, ਕਿਹੜਾ ਪੈਸਾ ਬਣਾਉਂਦੇ ਅਸੀਂ ਸਾਰਾ ਕੁਝ ਉੱਥੇ ਪਹਿਲੀ ਪਹਿਲਾਂ ਦੀ ਬਣਿਆ ਹੋਇਆ ਜੀ, ਪਹਿਲੀ ਕਮੇਟੀ ਨੇ ਬਣਾਈ ਹੈ ਜੀ, ਕਿਹੜਾ ਦਰਬਾਰ ਸਾਹਿਬ ਪਾਇਆ ਸੀ ਲੰਗਰ।
ਆਹ ਦੇਖ ਲਓ ਬਣਿਆ ਹੋਇਆ ਤਾਂ ਉੱਥੇ ਦਿਸਦੀ ਹੈ, ਤਾਂ ਸਭ ਪਹਿਲਾਂ ਦਾ ਬਣਿਆ ਹੋਇਆ। ਜਿਹੜਾ ਆਹ ਬਣਾਇਆ ਸੀ ਇਹਨੇ ਕੰਧਾਂ ਕੱਢੀਆਂ ਤੀਆਂ, ਇਲੈਕਟਰ ਅਸੀਂ ਨੇ ਪਵਾਏ ਪਿੰਡ ਚੋਂ ਪੈਸੇ ਇਕੱਠੇ ਕਰਕੇ। ਮੈਂ ਤੀ, ਬਿੰਦਰ ਤੀ, ਰਾਜ ਕੌਰ ਮਾਈ ਤੀਗੀ, ਕਿਰਪਾਲ ਤੀਗਾ। ਇੱਥੋਂ ਗੁਰੂ ਘਰੋਂ ਇੱਕ ਪੈਸਾ ਵੀ ਨਹੀਂ ਬੋਲਿਆ, ਡੇਰਿਓਂ ਬੋਲਦੇ ਰਹੇ ਹਾਂ।
ਠੀਕ ਹੈ ਜੀ, ਚੜ੍ਹਦੀ ਕਲਾ।
ਹਾਂ।
ਹਾਂਜੀ, ਸਰਪੰਚ ਸਤਨਾਮ ਸਿੰਘ ਨੇ ਜੋ ਕਿ ਆਪਣਾ ਸ਼ਮਸ਼ਾਨ ਘਾਟ ਨੂੰ ਰਸਤਾ ਦਿੱਤਾ ਜੀ।
ਹਾਂ ਜੀ, ਸਹੀ ਹੈ ਜੀ, ਸਹੀ ਹੈ ਜੀ,
ਸਹੀ ਗੱਲ ਆ ਉਹ? ਸਹੀ, ਪੂਰੀ ਪੱਕੀ ਗੱਲ ਆ।
ਪੱਕੀ ਗੱਲ ਹੈ ਜੀ।
ਠੀਕ ਹੈ ਜੀ, ਧੰਨਵਾਦ ਕਰਦੇ ਤੁਸੀਂ ਉਹਨਾਂ ਦਾ। ਠੀਕ ਹੈ, ਠੀਕ। ਹਾਂਜੀ ਸਰਪੰਚ ਸਾਹਿਬ, ਜੋ ਮੈਟਰ ਚੱਲ ਰਿਹਾ ਮੈਦੇਵਾਸ ਦੇ ਵਿੱਚ, ਕੀ ਕਹੋਗੇ ਇਹਦੇ ਬਾਰੇ?
ਇਹ ਪੰਦਰਾਂ ਸਾਲ ਪਹਿਲਾਂ ਸਰਪੰਚ ਸੀ ਜੀ, ਤੇ ਇੱਥੇ ਗਰਾਊਂਡ ਖੇਡਣ ਵਾਸਤੇ ਬੱਚਿਆਂ ਵਾਸਤੇ ਮਿੱਟੀ ਕਿਸੇ ਦੀ ਪਾਵਾਂਗੇ ਅਸੀਂ ਪਿੰਡ ਦੇ ਲੋਕਾਂ ਨਾਲ ਲੈ ਕੇ।
ਅੱਛਾ ਜੀ।
ਉਦੋਂ ਬਾਅਦ ਗੰਧੂਰ ਸਿੰਘ ਨੇ ਇਹ ਇੱਥੇ ਕਬਜ਼ਾ ਕਰ ਲਿਆ।
ਸਾਡੇ ਨਾਲ ਸਾਬਕਾ ਸਰਪੰਚ ਮਿੱਠੂ ਸਿੰਘ ਜੀ ਮੈਦੇਵਾਸ ਨੇ, ਇਹਨਾਂ ਤੋਂ ਜਾਣਦੇ ਜੋ ਕਿ ਵਿਵਾਦ ਚੱਲ ਰਿਹਾ ਪਿੰਡ ਦੇ ਵਿੱਚ, ਇਸ ਤੋਂ ਪਹਿਲਾਂ ਵੀ ਚੱਲਿਆ ਸੀ, ਕੀ ਕਹੋਗੇ ਜੀ ਇਹਦੇ ਬਾਰੇ?
ਇਹਦੇ ਵਾਸਤੇ ਇਹ ਕਹਿੰਦੇ ਸਭ ਤੋਂ ਪਹਿਲਾਂ ਪੰਦਰਾਂ ਸਾਲ ਪਹਿਲਾਂ ਨੇ ਇੱਥੇ ਪੰਚਾਇਤੀ ਜਗ੍ਹਾ ਸੀ, ਉਹਦੇ ਵਿੱਚ ਪਿੰਡ ਦੇ ਲੋਕਾਂ ਨੂੰ ਨਾਲ ਲਾ ਕੇ ਨੇ ਭਰਤ ਪਾਈ ਵੀ ਪਾਰਕ ਬਣਾਵਾਂਗੇ ਵੱਖ ਵੱਖ ਖੇਡਣ ਵਾਸਤੇ। ਗਮਦੂਰ ਸਿੰਘ ਨੇ ਉਦੋਂ ਬਾਅਦ ਕਬਜ਼ਾ ਕਰ ਲਿਆ ਤੇ।
ਅੱਛਾ ਜੀ।
ਹਾਂਜੀ,
ਤੇ ਪਾਰਕ ਦਾ ਕੀ ਮੁੱਦਾ ਜੀ ਆਪਣਾ?
ਪਾਰਕ ਬਣਾਵਾਂਗੇ ਜੀ।
ਨਹੀਂ, ਇਹਦੇ ਇਹਦਾ ਕੀ ਹੈਗਾ, ਇਹ ਕਿਹਦੇ ਕਿਹਦੇ ਅੰਡਰ ਆਉਂਦੀ ਆ?
ਇਹ ਪੰਚਾਇਤੀ ਹੈ ਜੀ।
ਪਹਿਲਾਂ ਮਿੱਟੀ ਕਦੋਂ ਪਾਈ ਸੀ ਜੀ ਇੱਥੇ?
ਇਹ ਪੰਦਰਾਂ ਸਾਲ ਪਹਿਲਾਂ ਜੀ।
ਪਹਿਲਾਂ ਕੀ ਸੀ ਜੀ ਉਰੇ?
ਉਹਦੇ ਛੱਪੜੀ ਦੀ
ਅੱਛਾ ਜੀ, ਫਿਰ ਕੀ ਕਿਹਾ ਗਿਆ ਸੀ ਇਹਦੇ ਬਾਰੇ?
ਹੈ
ਉਦੋਂ ਕੀ ਕਿਹਾ ਗਿਆ ਸੀ ਮਿੱਟੀ ਪਾਉਣ ਵਾਲੇ?
ਵੀ ਮਿੱਟੀ ਵੀ ਇੱਥੇ ਜਵਾਕ ਖੇਲਿਆ ਕਰਨਗੇ ਜੀ।
ਤੇ ਹੁਣ ਫਿਰ?
ਹੁਣ ਇਹ ਤੋਂ ਬਾਅਦ ਇਹਨੇ ਕਬਜ਼ਾ ਕਰ ਲਿਆ ਗਮਦੂਰ ਸਿੰਘ ਨੇ ਜੀ।
ਅੱਛਾ ਜੀ, ਤੇ ਹੁਣ ਸਹਿਯੋਗ ਕਰ ਰਹੇ ਨੇ ਤੁਸੀਂ ਸਰਪੰਚ ਇਹਨੂੰ ਸਤਨਾਮ?
ਹਾਂਜੀ ਹਾਂ, ਇਹਦੇ ਨਾਲ ਆ ਜੀ।
ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ ਮੈਦੇਵਾਸ ਤੋਂ, ਜੋ ਕਿ ਸਾਬਕਾ ਸਰਪੰਚ ਦੱਸ ਰਹੇ ਨੇ ਜੋ ਜਗ੍ਹਾ ਸੀ ਇਹ ਪੰਚਾਇਤੀ ਜਗ੍ਹਾ ਤੇ ਮਿੱਟੀ ਪਾਈ ਗਈ ਸੀ ਗਰਾਊਂਡ ਬਣਾਉਣ ਨੂੰ ਲੈ ਕੇ, ਤੇ ਹੁਣ ਕਬਜ਼ਾ ਇਹਨਾਂ ਦਾ।
ਹਾਂਜੀ,
ਹਾਂਜੀ ਸਰਪੰਚ ਸਾਹਿਬ, ਜੋ ਕਿ ਇਹ ਆਪਣਾ ਤੁਸੀਂ ਸਾਬਕਾ ਸਰਪੰਚ ਹੋ, ਜਿਹੜਾ ਗੁਰੂ ਘਰ ਦਾ ਮੈਟਰ ਚੱਲ ਰਿਹਾ, ਕੀ ਕਹੋਗੇ ਗੁਰੂ ਘਰ ਬਾਰੇ ਵੀ ਕਿਸ ਤਰ੍ਹਾਂ ਦੇ ਵੀ ਮਾਹੌਲ ਨੇ ਇੱਥੇ ਵੀ ਕੀ?
ਇਹ ਜਿਹੜੀ ਸਿਵਿਆਂ ਦੀ ਜਗ੍ਹਾ ਜੀ, ਇਹਨੇ ਨਵੇਂ ਸਰਪੰਚ ਨੇ ਦਿੱਤੀ ਬੀਹੀ, ਇਹਨੇ ਦੱਬ ਲਈ ਸੀਗੀ।
ਹਾਂਜੀ।
ਅਸੀਂ ਫਿਰ ਧੱਕੇ ਨਾਲ ਇੱਟਾਂ ਲੋਕ ਇੱਟਾਂ ਪਾਈਆਂ ਨੇਗੀਆਂ। ਇਹਨੇ ਕੀ ਮਾੜਾ ਕਰਤਾ ਜੀ ਪਹਿਲਾਂ? ਬਾਕੀ ਫਿਰ ਉਹ ਪਹਿਲਾਂ ਇਹਨੇ ਕਿਹਾ ਸਾਨੂੰ ਵੀ ਪਾਰਕ ਬਣਾਵਾਂਗੇ ਸੀ ਪੰਦਰਾਂ ਸਾਲ ਪਹਿਲਾਂ, ਉਸ ਤੋਂ ਬਾਅਦ ਇਹਨੇ ਕਬਜ਼ਾ ਕਰ ਲਿਆ।
ਅੱਛਾ ਜੀ।
ਹਾਂ, ਬਾਕੀ ਫਿਰ ਇੱਕ ਹੋਰ ਹੈ ਜੀ, ਇਹ ਕਹਿੰਦਾ ਕਹਿੰਦਾ ਵੀ ਬਾਹਰ ਜਾ ਕੇ ਝੋਟਾ ਗੁਰੂ ਘਰ ਨੂੰ ਦੇ ਦਿਓ, ਲਿਆ ਕੇ ਗੁਰੂ ਝੋਟੇ ਵੇਚਦਾ ਹੈਗਾ।
ਅੱਛਾ ਜੀ।
ਹਾਂ, ਗੁਰੂ ਘਰ ਵਾਸਤੇ ਲਿਆਉਂਦਾ ਹੈਗਾ, ਲਿਆ ਕੇ ਉਰੇ ਵੇਚਦਾ ਹੈਗਾ।
ਤੇ ਪਿੰਡ ਦੇ ਨਾਲ ਨੇ।
ਬਾਕੀ ਹੁਣ ਪ- ਪਿੰਡ ਦਾ ਮਾਹੌਲ ਸ਼ਾਂਤ ਆ ਜੀ?
ਪਿੰਡ ਦਾ ਮਾਹੌਲ ਤਾਂ ਸ਼ਾਂਤੀ ਆ। ਐ ਤਾਂ ਦੇਖੋ ਤੁਹਾਨੂੰ ਪਤਾ ਹੀ ਆ, ਜਿਹੜੇ ਚੰਗੇ ਕੰਮ ਕਰਦੇ ਨੂੰ ਹਰ ਇੱਕ ਲੱਤਾਂ ਖਿੱਚਣ ਦਾ ਤਾਂ ਆਦਤ ਹੁੰਦੀ ਓ ਆ, ਵੀ ਕੱਲ ਨੂੰ ਇਹ ਚੰਗੇ ਕੰਮ ਕਰੀ ਜਾਂਦਾ ਸਾਡੀ ਇੱਥੋਂ ਵੀ ਲਾਲਾ ਕੱਲ ਨੂੰ ਅਸੀਂ ਕਿਸੇ ਸਿਸਟਮ 'ਚ ਮੂਹਰੇ ਆਉਣ ਜੋਗੇ ਨਹੀਂ ਰਹਿਣਾ। ਵੀ ਕੰਮ ਤਾਂ ਭਲੇ ਪੁਰਸ਼ੋ ਪਿੰਡ ਦੀ ਨੇ, ਮੈਂ ਕਿਹੜਾ ਇਕੱਲੇ ਨੇ ਵਰਤਣੇ ਨੇ, ਸਭ ਨੇ ਵਰਤਣੇ ਨੇ। ਕੋਈ ਪਾਰਕ ਬਣਨਾ, ਕੋਈ ਰਸਤਾ ਚੌੜਾ ਹੋਣਾ ਜਾਂ ਕੋਈ ਕਿਸੇ ਸਿਸਟਮ ਦੀ ਕੋਈ ਹੋਰ ਕੋਈ ਪਿੰਡ ਵਾਸਤੇ ਸਕੀਮ ਆਉਣੀ ਆ। ਜਿਵੇਂ ਸਟੇਡੀਅਮ ਬਣਾਇਆ, ਸਟੇਡੀਅਮ ਦੇ ਵਿੱਚ ਪਹਿਲਾਂ ਇਹਨਾਂ ਨੇ ਇੰਟਰਫੇਅਰ ਬਹੁਤ ਕੀਤੇ ਤੇ ਜਿੰਦੇ ਤੋੜੇ, ਉਦੋਂ ਅਸੀਂ ਘਾਹ ਘੂਹ ਲਾਉਂਦੇ ਸੀਗੇ, ਰਾਸ਼ਟਰੀ ਝੰਡੇ ਦਾ ਅਪਮਾਨ ਕੀਤਾ ਤੇ ਵੀ ਉਹਦੇ ਵਿੱਚ ਫਿਰ ਕੀ ਵਧੀਆ ਗੱਲਾਂ ਥੋੜੀ ਨੇ। ਇਹਨਾਂ ਨੇ ਗੁਰੂ ਮਹਾਰਾਜ ਸਾਹਿਬ ਦਾ ਬਾਣਾ ਪਾਇਆ, ਉਹਦੀ ਆੜ ਦੇ ਵਿੱਚ ਇਹ ਆਪ ਹੀ ਗੁੰਡਾਗਰਦੀਆਂ ਕਰਦੇ ਨੇ। ਕੱਲ ਨੂੰ ਕੋਈ ਸਿੱਖੀ ਦੇ ਨਾਲ ਜੁੜੂਗਾ ਕੌਣ? ਚੰਗਾ ਪ੍ਰਚਾਰ ਕਰਨ ਦੇ ਵਾਸਤੇ ਇਹਨਾਂ ਨੇ ਵੀ ਲੋਕ ਕਿੱਥੋਂ ਜੁੜਨਗੇ ਇਹਨਾਂ ਨਾਲ, ਜਦੋਂ ਇਹ ਆਪ ਹੀ ਗੁੰਡਾਗਰਦੀਆਂ ਕਰਦੇ ਨੇ। ਬਾਕੀ ਇਹਨਾਂ ਦੀ ਗੁੰਡਾਗਰਦੀਆਂ ਕਰਕੇ ਲੋਕ ਮੰਦਰਾਂ 'ਚ ਭੋਗ ਪਾਉਣ ਲੱਗ ਗਏ।
ਠੀਕ ਹੈ ਜੀ।
ਮੰਦਰਾਂ 'ਚ ਭੋਗ ਪਾ ਰਹੇ ਨੇ। ਤੇ ਜੇ ਕੋਈ ਉਰੇ ਸਾਡੇ ਕੋਈ, ਅਸੀਂ ਅਕਾਲ ਤਖਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਲਾ ਲਓ ਵੀ ਉਰੇ ਸਾਡੇ ਕੋਈ ਵਧੀਆ ਕੋਈ ਆਗੂ ਆਵੇ, ਵਧੀਆ ਕੋਈ ਕਮੇਟੀ ਬਣੇ ਤੇ ਵਧੀਆ ਉਰੇ ਪ੍ਰਚਾਰ ਕਰਨ ਵਾਲੀ ਕੋਈ ਜਥੇਬੰਦੀ ਦੇ ਆਗੂ ਸਾਨੂੰ ਕੋਈ ਵਧੀਆ ਦੇਣ, ਤਾਂ ਵਧੀਆ ਉਰੇ ਪ੍ਰਚਾਰ ਹੋਵੇ, ਤਾਂ ਲੋਕ ਵਧੀਆ ਜੁੜਨ, ਲੋਕਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ ਵੀ ਆਪਣੇ ਵਾਸਤੇ ਕੀ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਦੀਆਂ। ਤੇ ਬਾਕੀ ਇਹ ਉਹਨਾਂ ਦੀ ਆੜ ਦੇ ਵਿੱਚ ਕੀ ਦੁਕਾਨਦਾਰੀਆਂ ਕਰ ਰੱਖੀਆਂ ਨੇ ਉਰੇ, ਹਨਾ। ਤੇ ਜਿਹੜੀ ਕੋਈ ਨਵੀਂ ਆਉਣ ਵਾਲੀ ਪੀੜ੍ਹੀ ਆ, ਉਹ ਤਾਂ ਇਹਨਾਂ ਦੀਆਂ ਗੁੰਡਾਗਰਦੀਆਂ ਦੇਖ ਕੇ ਐਂ ਲੱਗਦਾ ਵੀ ਭਾਈ ਬਾਬੇ ਆਪਣਾ ਸਿੱਖ ਭਾਈਚਾਰਾ ਤਾਂ ਹੁੰਦੀ ਬਹੁਤ ਮਾੜਾ। ਤੇ
ਠੀਕ ਹੈ ਜੀ। ਤੇ ਹੁਣ ਫਿਰ ਇਹ ਵਿਕਾਸ ਕਾਰਜ ਪਿੰਡ ਦੇ ਕਿੰਨੇ ਹੋਰ ਕਿੰਨੇ ਕੁ ਚੱਲ- ਚੱਲਣੇ ਨੇ ਜੀ?
ਪੰਜ ਸਾਲ ਚੱਲਣਗੇ।
ਠੀਕ ਹੈ ਜੀ।
ਲਗਾਤਾਰ ਚੱਲਦੇ ਆਏ ਨੇ, ਲਗਾਤਾਰ ਹੀ ਚੱਲਣਗੇ। ਜਿਹੜੇ ਲੋੜਵੰਦ ਕੰਮ ਨੇ ਉਹ ਅਸੀਂ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਜੋ ਇਹ ਰੋਡ ਬਣ ਰਹੀ ਹੈਗੀ ਅਠਾਰਾਂ ਫੁੱਟੀ, ਤੇ ਲੋਕ ਕਿਵੇਂ ਸਹਿਯੋਗ ਦੇ ਰਹੇ ਨੇ ਮਿੱਟੀ ਪਾਉਣ ਦੇ ਵਿੱਚ ਆਪਣਾ?
ਹਾਂ, ਲੋਕ ਪੂਰਾ ਸਹਿਯੋਗ ਦੇ ਰਹੇ ਨੇ। ਟਰੈਕਟਰ ਲੋਕਾਂ ਦੇ ਨੇ, ਘਰੋਂ ਬਿਨਾਂ ਕਹੇ ਤੋਂ ਟਰੈਕਟਰ ਲੈ ਕੇ ਆਉਂਦੇ ਨੇ।
ਅੱਛਾ ਜੀ।
ਤੇ ਅਸੀਂ ਲਾ ਲਓ ਉੱਥੇ ਦਰਵਾਜ਼ੇ ਜਾ ਕੇ ਕਿਹਾ ਸੀਗਾ, ਵਿੱਚ ਕੁਝ ਪਰਿਵਾਰ ਇਹੋ ਜਿਹੇ ਵੀ ਨੇ ਵੀ ਅਸੀਂ ਡੀਜ਼ਲ ਵੀ ਨਹੀਂ ਪਵਾਉਂਦੇ ਹੈਗੇ।
ਅੱਛਾ ਜੀ।
ਲਗਭਗ ਸਾਡੇ ਇੱਥੋਂ ਗੰਡੂਆਂ ਤੋਂ ਮਿੱਟੀ ਆਉਂਦੀ ਆ, ਨੇੜੇ ਸਾਡੇ ਇੱਥੇ ਮਿੱਟੀ ਹੈ ਨਹੀਂ, ਫੇਰ ਵੀ ਇੰਨਾ ਵਧੀਆ ਕੰਮ ਚੱਲੀ ਜਾਂਦਾ। ਤੇ ਵੀ ਥੋੜੇ ਦਿਨਾਂ ਦੇ ਵਿੱਚ ਅਸੀਂ ਮੋਰਚਾ ਫਤਿਹ ਕਰ ਦਾਂਗੇ, ਕੰਮ ਫਾਈਨਲ ਕਰ ਦਾਂਗੇ।
ਤੇ ਰੋਡ ਵੀ ਨਾਲ ਹੀ ਸਟਾਰਟ ਹੋ ਜੂ ਫਿਰ?
ਹਾਂ, ਸਾਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਮਿੱਟੀ ਪਾਓ ਤੇ ਰਸਤਾ ਪੂਰਾ ਕਰੋ। ਜਿੱਥੇ ਥਾਂ ਹੀ ਨਹੀਂ ਹੈਗਾ ਫਿਰ ਅਠਾਰਾਂ ਫੁੱਟਾ ਕਿੱਥੋਂ ਬਣੂਗਾ? ਜਿੱਥੇ ਦਸ ਫੁੱਟ ਥਾਂ ਹੁੰਦੀ ਆਪਾਂ ਡਿਮਾਂਡ ਉਹਨਾਂ ਤੋਂ ਅਠਾਰਾਂ ਫੁੱਟੀ ਕਰੀ ਜਾਂਦੇ ਆ। ਉਹ ਤਾਂ ਦੇਖੋ ਆਪਣੇ ਕਰਨ ਵਾਲੇ ਕੰਮ ਨੇ, ਉਹ ਤਾਂ ਆਪਾਂ ਨੂੰ ਆਪ ਵੀ ਕਰਨੇ ਚਾਹੀਦੇ ਨੇ।
ਠੀਕ ਹੈ ਜੀ।
ਬਾਕੀ ਆਪਣੇ ਸੋਹੀ ਸਾਹਿਬ ਦਾ ਤੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਕੋਈ ਕੰਮ ਹੁੰਦਾ ਪਹਿਲ ਦੇ ਆਧਾਰ ਤੇ ਕਰਦੇ ਨੇ। ਤੇ ਜਿਹੜੇ ਕੋਈ ਹੋਰ ਕੰਮ ਨੇ, ਕੋਈ ਸਾਡੇ ਪਾਈਪਲਾਈਨਾਂ ਦੀਆਂ ਰਹਿੰਦੀਆਂ ਬ੍ਰਾਂਚਾਂ ਨੇ, ਉਹਨਾਂ ਦਾ ਵੀ ਸਾਨੂੰ ਵਿਸ਼ਵਾਸ ਦਿਵਾਇਆ। ਇੱਕ ਆਪਣੇ ਸਟੱਡੀ ਦਾ ਮਸਲਾ ਫਸਿਆ ਪਿਆ, ਉਹ ਸਾਡੇ ਲਾਲਾ ਕੇਸ ਕੁਸਤ ਉਹਨਾਂ ਨੇ ਕਲੀਅਰ ਕਰਕੇ ਦਿੱਤੇ ਨੇ, ਹੋਰ ਵੀ ਕਰਾਂਗੇ ਕਹਿੰਦੇ, ਵਿਸ਼ਵਾਸ ਦਿਵਾਇਆ ਉਹਨਾਂ ਨੇ। ਬਾਕੀ ਜਿਹੜੇ ਕੋਈ ਕੰਮ ਪਿੰਡ ਦੇ ਨਾਲ ਜੁੜੇ ਹੋਏ ਨੇ, ਕੋਈ ਵਾਟਰ ਬਾਕਸ ਦਾ ਲਾ, ਹੋਰ ਲਾ, ਤੇ ਜਦੋਂ ਵੀ ਅਸੀਂ ਕੰਮ ਨੂੰ ਜਾਂਦੇ ਹਾਂ, ਸਗੋਂ ਸਾਨੂੰ ਐਂ ਕਹਿੰਦੇ ਨੇ ਵੀ ਆਹ ਤਾਂ ਹੋ ਗਿਆ, ਸਾਨੂੰ ਹੋਰ ਕੰਮ ਦੱਸੋ।
ਅੱਛਾ ਜੀ।
ਵੀ ਆਹ ਤਾਂ ਹੋ ਗਿਆ, ਸਾਨੂੰ ਹੋਰ ਦੱਸੋ। ਅਸੀਂ ਇਹ ਸੜਕ ਵਾਲੇ ਮਾਮਲੇ 'ਚ ਉਹਨਾਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ, ਧੰਨਵਾਦ।